ਚਲੋ ਜੀ।
ਇਹ ਤਾਂ ਯਾਰ ਉਹੀ ਨੀ ਗਾ, ਇਹ ਤਾਂ ਭੋਲੂ ਹੀ ਹੈਗਾ।
ਹਾਂ, ਲੱਗਦਾ ਤਾਂ ਉਹੀ ਆ।
ਇਹ ਇਹ ਇਹਦਾ ਤਾਂ ਅੱਜ ਸਾਡੇ ਦੀ ਕੁੰਡੀ ਲੈ ਛੱਡੀ, ਦਸ ਹਜ਼ਾਰ ਲੈ ਗੱਲ ਮੋਟਰ ਚਲਾਈ ਬੈਠਾ ਹੈ।
ਹੂੰ।
ਗੁਰਦੀਪ ਸਿੰਘ, ਅੱਜ ਤਾਂ ਰਗੜਾ ਜ਼ਰੂਰ ਬੰਨਣਾ ਹੈ।
ਠੀਕ ਹੈ ਜਨਾਬ।
ਇਹ ਵੀ ਸਾਲਾ ਕਿਹੜੇ ਜਾਂਦਾ ਦਾ ਯੂਨੀਅਨ ਜੀ ਵਾਲਿਆਂ ਨਾਲ ਤੇ ਕਿਤੇ ਮੈਂ ਨਾ ਮੀਟਰ ਨਾ ਲਵਾਇਆ ਇਹਦਾ।
ਅੱਛਾ।
ਇੰਜ ਸਾਲੇ ਨੇ ਦਰਖਾਸਤ ਦਿੱਤੀ ਮੇਰੇ ਤੇ, ਹੈਂ।
ਚਲੋ ਅੱਜ ਲੈ ਲੈਂਦੇ ਹਾਂ ਬਦਲਾ।
ਨਹੀਂ ਕੋਈ ਨਹੀਂ, ਮੈਂ ਕਰਦਾ ਇਹਦੇ ਨਾਲ ਗੱਲ, ਮੈਂ ਇਹਦੀ ਕੱਟਦਾ, ਇਹਦੀ ਖੁੰਬ ਠੱਪਦਾ ਅੱਜ ਮੈਂ।
ਚਲੋ।
ਭਾਈ ਸਾਹਿਬ, ਇਹ ਕੁੰਡੀ ਲਾ ਛੱਡੀ ਐ, ਇਹ ਕੁੰਡੀ ਲਾਈ ਐ।
ਕੁੰਡੀ ਹੁਣ ਲਾਉਣੀ ਪੈਂਦੀ ਹੈ ਜਨਾਬ, ਕਰੀਏ ਕੀ?
ਇਹ ਲਾਉਣ ਨੂੰ ਪੁੱਛਣਾ ਹੈ ਵੀ ਆਕਸੀਜਨ ਆ ਵੀ ਜਿਹੜੀ ਤੁਸੀਂ ਲਾਈ ਐ ਵੀ ਜ਼ਰੂਰੀ ਐ ਇਹ।
ਜਨਾਬ ਗੱਲ ਸੁਣੋ, ਕੱਸੀਆਂ ਸੁੱਕੀਆਂ ਪਈਆਂ, ਨਹਿਰਾਂ 'ਚ ਪਾਣੀ ਨਹੀਂ, ਤੇ ਹੁਣ ਇੱਕ ਮੋਟਰ ਨਾਲ ਬਣਦਾ ਕੋਈ ਨਹੀਂ, ਫਿਰ ਹੁਣ ਦੂਜੀ ਮੋਟਰ ਚਲਾਉਣੀ ਪੈਂਦੀ ਹੈ।
ਹੈਂ? ਯਾਰ ਹੁਣ ਮੇਰੀ ਗੱਲ ਸੁਣ, ਲਾਈਨਮੈਨ ਨੱਥਾ ਸ਼ੋਂ ਮੂਤ ਕੇ ਭਰ ਦੇ।
ਉਹ ਮੂਦ ਕੇ ਜਨਾਬ, ਪਹਿਲਾਂ ਤਾਂ ਠੰਡੇ ਹੋ, ਇੰਨੇ ਤਤੇ ਕਾਹਤੋਂ ਆਏ ਹੋ?
ਯਾਰ ਤੂੰ ਕੁੰਡੀ ਲਾਈ ਤਾਂ ਲਾਈ ਕਿਹੜੀ ਗੱਲ ਤੋਂ? ਜਿਹੜੀ ਮੇਰੀ ਗੱਲ ਸੁਣ, ਤੇਰੀ ਮੀਟਰ ਦਾ ਰੌਲਾ ਸੀ, ਤੂੰ ਮੇਰੀ ਸ਼ਿਕਾਇਤ ਕਰਤੀ ਸੀ ਯਾਰ।
ਜਨਾਬ ਇੱਧਰ ਵੇਖੋ, ਉਹ ਤਾਂ ਫਿਰ ਤੁਸੀਂ ਜਨਾਬ ਇੰਨਾ ਗੋਲੀ ਤੇ ਗੋਲੀ ਦੇਈ ਜਾਂਦੇ ਸੀਗੇ ਤੇ ਸਾਡੇ ਘਰੇ ਲਾਈਟ ਨਾ ਕੋਈ ਹੈਗੀ।
ਹਾਂ, ਲੈਟ ਨਾ ਲੂਟਣਾ ਭਰਾਵਾ, ਮੇਰੀ ਗੱਲ ਸੁਣ, ਮੈਂ ਤਾਂ ਦਿਊਂਗਾ ਹੁਣ ਤੇਰੇ ਤੇ ਪਰਚੇ, ਤਾਰ ਇਕੱਠੀ ਕਰਾਂ ਮੁੰਡਿਆਂ ਦੀ।
ਉਹ ਜਨਾਬ ਕਿਉਂ ਐ ਕਰਦੇ ਹੋ? ਇੱਧਰ ਵੇਖੋ, ਕਣਕਾਂ ਨਿਸਰਦੀਆਂ ਆਉਂਦੀਆਂ, ਲਾ ਲਾਸਟ ਪਾਣੀ ਹੈ।
ਯਾਰ ਨਿਸਰੀ ਜਾਣ ਯਾਰ, ਸਾਨੂੰ ਕੀ ਮਤਲਬ ਹੈ? ਅਸੀਂ ਮਹਿਕਮੇ ਦੀ ਡਿਊਟੀ ਕਰਨੀ ਹੈ ਕਿ ਨਹੀਂ?
ਉਹ ਚੱਲ ਕੋਈ ਨੀ, ਆਓ ਇੱਥੇ ਪਾਣੀ ਪੂਣੀ ਪੋ।
ਅਫਸਰ ਬੰਦਾ ਯਾਰ, ਮੈਂ ਰਿਟਾਇਰ ਹੋਣ ਵਾਲਾ ਯਾਰ, ਦੱਸ ਲੈ।
ਉਹ ਫਿਰ ਕੋਈ ਨੀ, ਚੱਲ ਆਓ ਤਾਂ ਸਹੀ।
ਹੈਂ, ਮੈਂ ਕੱਲ ਨੂੰ ਅਗਲੇ ਮਹਿਕਮੇ ਵਾਲੇ ਮੇਰੇ ਗਲ ਪੈ ਜਾਣਗੇ ਵੀ ਦੱਸ ਵੀ ਤੂੰ ਕੁੰਡੀਆਂ ਲਵਾਈ ਜਾਂਦਾ ਯਾਰ, ਮੇਰੀ ਤੂੰ ਤਾਂ ਆਹ ਕੀ ਵਾਜੀ ਹੁੰਦੀ ਹੈਗੀ, ਉਹਦੇ ਤੇ ਜੱਬ ਖੜਾ ਕਰ ਦੇਂਗਾ ਰਿਟਾਇਰਮੈਂਟ ਤੇ।
ਉਹ ਜਨਾਬ ਇੱਕ ਤਾਂ ਮੋਟਰ ਚਲਾਈ ਆ, ਇੱਥੇ ਛੇ ਛੇ ਮੋਟਰਾਂ ਚਲਾਈ ਜਾਂਦੇ, ਉਹਨਾਂ ਨੂੰ ਤੁਸੀਂ ਕਹਿੰਦੇ ਕੋਈ ਨੀ।
ਯਾਰ ਭਾਵੇਂ ਉਹ ਤਾਂ ਵੀਹ ਚਲਾਈ ਜਾਂਦੇ, ਤੂੰ ਕਾਹਤੋਂ ਚਲਾਈ ਹੈ?
ਉਹ ਜਨਾਬ ਹੁਣ ਲੋੜ ਹੈ ਜਾਂ ਤਾਂ ਨਹਿਰਾਂ 'ਚ ਪਾਣੀ ਛੱਡੋ, ਕੱਸੀਆਂ ਖਾਲੀ ਪਈਆਂ।
ਯਾਰ ਪਾਣੀ ਹੁਣ ਮੈਂ ਛੱਡਣਾ ਹੈ।
ਤੇ ਫਿਰ ਸਾਡਾ ਜ਼ਿਮੀਂਦਾਰਾਂ ਦਾ ਕਿੱਥੋਂ ਚੱਲੂਗਾ?
ਹੈਂ? ਮੈਂ ਹੁਣ ਹਈ ਕੇ ਪੱਤਣ ਬੈਠਾ ਵੀ ਮੈਂ ਫੱਟੇ ਚੱਕ ਦਿਆਂ ਤੁਹਾਡੇ ਖੇਤ ਨੂੰ। ਦੱਸ ਯਾਰ ਗੱਲ ਗੁਰਦੀਪ ਸਿੰਘ ਗੱਲ,
ਜਨਾਬ ਜੇ ਪਾਣੀ ਨਾ ਲੱਗਿਆ ਸਾਡੀ ਤਾਂ ਫਸਲ ਮਰ ਜੂਗੀ। ਜਨਾਬ
ਜੇ ਤੂੰ ਕੁੰਡੀ ਕਾਹਤੋਂ ਲਾਈ ਹੈ, ਮੈਨੂੰ ਇੱਕ ਗੱਲ ਦੱਸ ਯਾਰ।
ਜ਼ਿਮੀਂਦਾਰ ਦਾ ਅੱਗੇ।